ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਲੱਗ ਗਏ ਹੁਣ 3511 ਨੂੰ ਖੋਲ੍ਹਣ, ਕਿਉਂਕਿ ਅੱਜ ਖੋਲ੍ਹਾਂਗੇ ਫੇਰ ਹੀ ਕੱਲ੍ਹ ਨੂੰ ਲੈ ਕੇ ਜਾਵਾਂਗੇ। ਕੱਲ੍ਹ ਨੂੰ ਲੈ ਆਉਣਾ, ਸੁੱਖ ਚਾਹੀਦੀ ਪਰਮਾਤਮਾ ਦੀ। ਤੇ ਲਿੰਕਾਂ ਲੁੰਕਾਂ ਲਾਈ ਜਾਂਦੇ ਸੀਗੇ, ਕਰਦੇ ਆ ਅੱਡੋ ਅੱਡੀ ਇਹਨੂੰ ਤੇ ਚੀਜ਼ ਬਣ ਜਾਣੀ ਘੈਂਟ ਇਹ। ਤੇ ਖੋਲ੍ਹਦੇ ਹਾਂ ਹਜੇ, ਇਹਦਾ ਅੰਦਰਲਾ ਸਮਾਨ ਵੀ ਦਿਖਾਉਂਦੇ ਹਾਂ। ਚੇਂਜ ਹਜੇ ਕਰਨਾ ਬਹੁਤ ਕੁਛ ਪੈਣਾ, ਇਕੱਲਾ ਇਹ ਨਹੀਂ ਵੀ ਹਿੱਸਾ ਲਿਆ ਕੇ ਤੇ ਲਾਤਾ ਚਾਰ ਨਾਟਕਾਂ ਤੇ ਵੀ ਆਏ। ਸਾਰੇ ਫੋਰਮੈਨ ਹੀ ਆ ਹਨਾ। ਚੀਜ਼ ਬਣਾਵਾਂਗੇ ਗਹਿਣਿਆਂ ਨੂੰ, ਨਾਲੇ ਵੇਖਣ ਵਾਲਾ ਵੀ ਕਹੇ ਯਾਰ ਇਹ ਨਾ 3511 ਨਾ sonalika, ਇਹ ਹੈ ਚੀਜ਼ ਕੀ ਆ। ਬਣਾਵਾਂਗੇ ਘੈਂਟ। ਇੰਨਾ ਕੁ ਖੋਲ੍ਹਤਾ, ਕਰੀ ਕਰੀ ਜਾਂਦੇ ਮੁੰਡੇ ਅੱਡੋ ਅੱਡੀ। ਛਤਰੀ ਲਾਤੀ ਆ।
ਗਲਾਸ ਫੜਾ ਪਹਿਲਾਂ ਤਾਂ ਇੱਧਰ ਰੱਖਾਂਗੇ।
ਚਾਹ ਪੀ ਕੇ ਹੁਣ ਮੁੰਡੇ ਕਾਇਮ ਹੋਏ ਆ। ਕੋਈ ਨਾ ਬਾ video ਨਾਲ ਬਣੇ ਰਹੋ, ਦਿਖਾਉਂਦੇ ਗਾਂਹ ਵਾਲਾ ਪ੍ਰੋਸੈਸ ਵੀ। ਅੱਡੋ ਅੱਡੀ ਦਾ ਕਰਤਾ ਤੇ ਨਾਲੇ ਕਲੱਚ ਪਲੇਟ ਵੀ ਬਦਲਣੀ ਪੈਣੀ ਆ। ਵੀਲ ਦੀ ਸੈਟਿੰਗ, ਕਲੱਚ ਪਲੇਟਾਂ ਦੋਵੇਂ ਬਦਲਣੀਆਂ ਪੈਣੀਆਂ, ਕਿਉਂਕਿ ਆ ਘੇਰਿਆਂ ਦਾ ਫਰਕ ਆਉਣਾ, ਚੂੜੀਆਂ ਦਾ, ਦੰਦਿਆਂ ਦਾ, ਸਾਰੇ ਕਾਏ ਦਾ। ਤੇ ਪਰ ਚੀਜ਼ ਨਜ਼ਾਰੇਦਾਰ ਬਣ ਜਾਊ। ਸ਼ੋਅ ਵੀ ਲਾ ਦੇਣੀ ਆ, ਸ਼ੋਅ ਲਾ ਕੇ ਜਾਂ ਟਾਪਾ ਲਾ ਲਾਂਗੇ।
ਟਾਪਾ ਹੀ ਲੱਗੂਗਾ।
ਟਾਪਾ ਲਾ ਲਾਂਗੇ।
ਕਰਦੇ ਆ ਸਾਫ ਸਫਾਈ ਹੁਣ, ਬਣੇ ਰਹੋ video ਨਾਲ। ਨਿੱਤ ਨਵੀਂ ਅੱਗ ਹੀ ਕੱਢਣੀ ਹੁਣ। ਆਹ ਪਏ ਟਾਇਰ ਲਾਈ, ਟਾਇਰ ਲੈ ਗਏ। ਪੈਰ ਪਾਸੇ ਕਰ ਲਾ ਕਾਕਾ ਜੀ, ਪੈਰ ਚੱਕਿਆ ਵੀ ਨਹੀਂ ਜਾਣਾ ਛੇਤੀ।
ਇਹ ਤਾਂ
ਸੇਫਟੀ ਨਾਲ ਕੰਮ ਜੋ ਵੀ ਕਰਨਾ, ਸੇਫਟੀ ਨਾਲ। ਤੇ ਹੁਣ ਟਾਇਰ ਲਾ ਲਈਏ, ਰਿਮ ਆਪਾਂ ਦੇਣੇ ਹੀ ਆ ਉਹਨਾਂ ਨੂੰ ਤੇ ਰਿਮ ਲੈਣੇ ਵੀ ਉਹਨਾਂ ਤੋਂ। ਤੇ ਬਾਕੀ ਦੀ ਖੋਲ ਖਲਾਈ ਤੁਹਾਨੂੰ ਦੱਸਦੇ ਆ। ਬਸ video ਨਾ ਖਿੱਚ ਕੇ ਰੱਖਿਆ ਕਰੋ ਗਾ। ਬਸ ਚੈਨਲ ਨੂੰ ਕਰ ਲਓ ਆਪਣੇ ਨੂੰ ਸਬਸਕ੍ਰਾਈਬ ਤੇ ਖੋਲ ਖਲਾਈ ਆਪਾਂ ਕਰੀ ਜਾਣੀ ਆ ਕੋਈ ਨਾ ਕੋਈ। ਸਿਆਲੋ ਸਿਆਲ ਵਿਹਲੇ ਹੀ ਆ, ਇਹਨਾਂ ਕੰਮਾਂ ਤੇ ਹੀ ਆ। ਉਹ ਕਬਾੜ ਕੱਢਿਆ ਪਿਆ ਸੀਗਾ। ਆ ਪਿਆ ਜੀ ਵੀਲ, ਕਿਉਂਕਿ ਕਲੱਚ ਪਲੇਟਾਂ ਬਦਲਣੀਆਂ ਪੈਣੀਆਂ ਸੀਗੀਆਂ। ਕੱਲਾ ਇੱਕ ਨਹੀਂ ਗਾ। ਉਹ ਝੰਡ ਹੋ ਜਾਣਾ ਮੂਹਰੋਂ। ਮਿਸਤਰੀ ਸਾਡੇ ਹਜੇ ਥੋੜ੍ਹੇ ਨਵੇਂ ਆ ਨਾ, ਇਹ ਜਾਣੀ ਕਿ ਬਦਲਣੀਆਂ ਹੀ ਪੈਣੀਆਂ ਸੀ। ਨਾਲੇ ਵੀਲ ਸਾਫ਼ ਹੋ ਜੂ ਤੇ ਕੱਲ੍ਹ ਨੂੰ ਜਿਹੜਾ ਉਹਦਾ ਗੇਅਰ ਸਕੰਜਾ ਲਿਆਉਣਾ ਤੇ ਉਹਦੀ ਜਿਹੜੀ ਖੋਲ ਖਲਾਈ ਕਰਨੀ, ਉਹਦੀ ਵੀ ਖੋਲ ਖਲਾਈ ਕਰਕੇ ਸਾਰਾ ਸਾਫ਼ ਕਰਕੇ ਤੇਲ ਤੂਲ ਮਾਰ ਕੇ। ਕਿਵੇਂ ਇਹ ਵੀ ਤੇਲ ਤੂਲ ਹੀ ਬੜਾ ਆਇਆ ਹਨਾ ਯਾਰ।
ਗਈ।
ਚੱਲ ਕੋਈ ਨਾ, ਹੁਣ ਚੀਜ਼ ਵਧੀਆ ਬਣ ਜੂ। ਹੈ ਹੈਰੀ ਓਏ, ਹੁਣ ਚੀਜ਼ ਵਧੀਆ ਬਣ ਜੂ।
ਜਮਾਂ ਜਮਾਂ।
ਮਗਰਾੜ ਵੀ ਕਰਤੇ ਅੱਡੋ ਅੱਡ। ਚੱਕ ਹਿੱਸਾ ਹੁਣ ਰਹਿ ਗਿਆ ਨਰੋਲ।
ਥੋੜੀ ਚੱਕ ਦੇ ਥੱਲੇ।
ਟੈਂਕੀ ਦੀ ਟੈਂਕੀ ਆਪਾਂ ਨੂੰ ਦੇਣੀ ਪੈਣੀ ਆ ਤੇ ਲੈਣੀ ਵੀ ਆ ਟੈਂਕੀ।
ਆ 7 ਕਿਲੋ।
ਮਗਰਾੜ ਲੈ ਗਏ, ਇਧਰ ਲੋਹਾ ਚੱਕੀ ਜਾਂਦਾ ਘਰੇ। ਕਿੰਨਾ?
ਦੇਖ ਲਓ।
ਲਿਖ ਦਿੰਦੇ। ਉਹ ਹਿਸਾਬ ਕਿਤਾਬ ਪਹਿਲਾਂ ਉਹ ਤਾਂ ਲਾਹ ਲਾ ਕੇ ਚੀਜ਼ਾਂ ਸਿੱਟੀ ਜਾਂਦੇ ਹੁੰਦੇ ਆ।
4 ਕਿਲੋ 900 ਗ੍ਰਾਮ।
ਆ ਗਿਆ।
ਉਹ ਆਪਾਂ ਲਾਦੀ ਦਿੰਦੇ ਆ।
ਉਹ ਜੀ ਹੁੱਕ ਲਾ ਲਓ, ਉਹ ਜੀ ਹੁੱਕ ਲਾ ਲਓ।
ਹੌਲੀ ਜਿਹੀ।
ਜਾ ਮੜਾ ਨੇੜੇ ਆ ਤਾਂ ਦੋ ਆਰ ਗਾ ਮੈਂ।
ਉਹ ਵੇ ਆਉਂਦਾ ਵਾ।
ਕੀ ਲੈਣਾ ਹੀ ਹੈ? ਹੈਂ? ਪਰੇ ਹੋ ਜਾਓ।
ਹਾਂ, ਵਧੀਆ।
ਚੱਕਤਾ, ਲੋਡ ਕਰਤਾ ਸਿਸਟਮ। ਹੁਣ ਕੱਲ੍ਹ ਨੂੰ ਚੱਲਦੇ ਆ ਪਟਿਆਲਾ।